ਭਾਰਤ ਤੋਂ ਵਿਦੇਸ਼ਾਂ 'ਚ ਜਿਹੜੇ ਪੜ੍ਹਾਈ ਕਰਨ ਵਾਲੇ ਸਟੂਡੈਂਟ ਜਾ ਰਹੇ ਨੇ, ਉਹ ਬੜਾ ਹੈਰਾਨਕੁਨ ਤੇ ਚਿੰਤਾ ਵਾਲਾ ਅੰਕੜਾ ਹੈ। ਬੀਤੇ ਸਾਲ ਦਾ ਅੰਕੜਾ ਜੋ ਭਾਰਤ ਸਰਕਾਰ ਨੇ ਜਾਰੀ ਕੀਤਾ, ਉਹ ਇਹ ਕਹਿ ਰਿਹਾ ਕਿ ਤੇਰਾਂ ਲੱਖ ਪੈਂਤੀ ਹਜ਼ਾਰ ਤੋਂ ਵੱਧ ਨੌਜਵਾਨ ਵਿਦੇਸ਼ਾਂ 'ਚ ਪੜ੍ਹਾਈ ਲਈ ਚਲੇ ਗਏ ਨੇ। ਇਕੱਲੇ ਕੈਨੇਡਾ ਦੇ ਵਿੱਚ ਹੀ ਤਿੰਨ ਲੱਖ ਪੱਚੀ ਹਜ਼ਾਰ ਤੋਂ ਵੱਧ ਸਟੂਡੈਂਟ ਨੇ। ਤੇ ਪੰਜਾਬ ਵਿੱਚੋਂ ਜਿਹੜਾ ਸਟੂਡੈਂਟ ਜਾ ਰਿਹਾ, ਜੋ ਡਾਟਾ ਨਿਕਲ ਕੇ ਇੰਡੀਅਨ ਸਟੂਡੈਂਟ ਮੋਬਿਲਿਟੀ ਰਿਪੋਰਟ ਹੈ ਕੈਨੇਡਾ ਦੀ, ਉਹਦੇ 'ਚ ਆਇਆ, ਉਹ ਇਹ ਕਹਿ ਰਿਹਾ ਕਿ ਸਤਾਈ ਹਜ਼ਾਰ ਡਾਲਰ ਐਵਰੇਜ ਆ ਰਿਹਾ ਤੇ ਚਾਲੀ ਹਜ਼ਾਰ ਡਾਲਰ ਤੱਕ ਪ੍ਰਤੀ ਸਟੂਡੈਂਟ ਖਰਚਾ ਆ ਰਿਹਾ ਹੈਗਾ ਹੈ। ਇਹ ਕਿੱਥੋਂ ਨਿਕਲ ਰਿਹਾ? ਸਾਡੇ ਸਾਰੇ ਦੇਸ਼ ਦਾ ਜਦੋਂ ਮਿਲਾ ਲੈਂਦੇ ਆ ਨਾ ਅੰਕੜਾ, ਤੇ ਸੱਠ ਬਿਲੀਅਨ ਯੂਐਸ ਡਾਲਰ ਅਸੀਂ ਇੱਥੋਂ ਬਾਹਰ ਲੈ ਕੇ ਜਾ ਰਹੇ ਹਾਂ। ਤੇ ਜਿਹੜੇ ਸਾਡੇ ਦੁਨੀਆ ਦੇ ਖੜਪੰਚ ਸਾਹਿਬ ਨੇ, ਉਹ ਇਹ ਕਹਿ ਰਹੇ ਨੇ ਕਿ ਮੈਂ ਭਾਰਤ ਤੇ ਟੈਰਿਫ ਲਗਾਣਾ, ਤੇ ਉਹ ਟੈਰਿਫ ਦਾ ਅਸਰ ਕੀ ਕਰੇਗਾ ਜੇ ਕੱਲਾ ਸੱਠ ਬਿਲੀਅਨ ਯੂਐਸ ਡਾਲਰ ਨਾ ਮੁੜਨ ਵਾਲਾ ਪੈਸਾ ਬਾਹਰ ਜਾ ਰਿਹਾ? ਉਤੋਂ ਹੈਰਾਨੀ ਇਹ ਹੈ ਕਿ ਬੀਤੇ ਸਾਲ ਦੇ ਵਿੱਚ ਬਾਰਾਂ ਸੌ ਤੋਂ ਵੱਧ ਭਾਰਤੀਆਂ ਦੀਆਂ ਮੌਤਾਂ ਹੋਈਆਂ ਕੈਨੇਡਾ ਦੇ ਵਿੱਚ, ਉਹਦੇ ਵਿੱਚੋਂ ਸੱਤ ਸੌ ਪੰਜਾਹ ਤੋਂ ਵੱਧ ਨੂੰ ਵਾਪਸ ਲਿਆਂਦਾ ਗਿਆ। ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਉਹਦੇ ਵਿੱਚ ਅਨਨੈਚੁਰਲ ਮੌਤ ਹੋਈ ਹੈ ਜਾਂ ਓਵਰ ਡੋਜ਼ ਹੈ, ਕਿਸੇ ਹੋਰ ਮੈਡੀਕਲ ਕਾਰਨ ਕਰਕੇ ਹੋਈ, ਉਹਦੇ ਤੇ ਘੋਖ ਤੇ ਹੋ ਨਹੀਂ ਰਹੀ, ਨਾ ਹੀ ਉਹ ਡਾਟਾ ਦੇ ਰਹੇ ਨੇ। ਲੇਕਿਨ ਇਹ ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਅਸੀਂ ਇੰਨਾ ਪੈਸਾ ਲੈ ਕੇ, ਪੰਜਾਬ ਦਾ ਅੰਕੜਾ ਬੀਤਿਆਂ ਸਾਲਾਂ ਦਾ ਇਹ ਸੀ ਕਿਸੇ ਵੇਲੇ ਕਿ ਸਤਾਹਠ ਹਜ਼ਾਰ ਕਰੋੜ ਰੁਪਈਆ ਅਸੀਂ ਇੱਕ ਸਾਲ ਦੇ ਵਿੱਚ ਬਾਹਰ ਭੇਜ ਰਹੇ ਹਾਂ। ਜੇ ਇੱਥੇ ਕੋਈ ਓਪਰਚੁਨਿਟੀ ਨਹੀਂ ਅਵੇਲੇਬਲ ਹੋ ਰਹੀ ਤੇ ਉਹ ਪੈਦਾ ਕਿਹਨੇ ਕਰਨੀ ਹੈ?